ਮੀਂਹ ਦੇ ਕਾਰਨ ਡਿੱਗੀ ਛੱਤ ਹੇਠ ਆਉਣ ਵਾਲੇ ਜ਼ਖਮੀ ਨੌਜਵਾਨ ਦੀ ਐਨਆਰਆਈ ਵੀਰਾਂ ਤੇ ਡਾ ਅੰਬੇਡਕਰ ਪ੍ਰੈੱਸ ਕਲੱਬ ਫਿਲੌਰ ਵੱਲੋਂ ਕੀਤੀ ਆਰਥਿਕ ਮਦਦ। ਐਨਆਰਆਈ ਵੀਰਾਂ ਤੇ ਡਾ ਅੰਬੇਡਕਰ ਪ੍ਰੈੱਸ ਕਲੱਬ ਦਾ ਸਲਾਘਾਯੋਗ ਕਾਰਜ, ਡੀਐਸਪੀ ਸਰਵਣ ਸਿੰਘ ਬੱਲ। ਡੀਐਸਪੀ ਸਰਵਣ ਸਿੰਘ ਬੱਲ ਨੇ ਵੀ ਜ਼ਖਮੀ ਹੋਏ ਸੀਤਾ ਰਾਮ ਦੀ ਕੀਤੀ ਮਦਦ। ਫਿਲੌਰ ਪਿਛਲੇ ਦਿਨੀਂ ਸੂਬੇ ਵਿੱਚ ਪਏ ਮੀਂਹ ਕਾਰਨ ਲੋਕਾਂ ਦਾ ਜਾਨੀ ਅਤੇ ਮਾਲੀ ਨੁਕਸਾਨ ਦੇ ਨਾਲ ਘਰ ਵੀ ਢਹਿ ਢੇਰੀ ਹੋ ਗਏ ਸਨ। ਇਸ ਭਾਰੀ ਮੀਂਹ ਕਾਰਨ ਬਲਾਕ ਫਿਲੌਰ ਦੇ ਢੱਕ ਮਜਾਰਾ ਦੇ ਸੀਤਾ ਰਾਮ ਦੇ ਘਰ ਦੀ ਛੱਤ ਡਿੱਗ ਗਈ ਸੀ ਤੇ ਜਦੋਂ ਸੀਤਾ ਰਾਮ ਡਿੱਗੀ ਛੱਤ ਵਾਲੇ ਕਮਰੇ ਵਿੱਚੋਂ ਸਮਾਨ ਕੱਢ ਰਿਹਾ ਸੀ ਤਾਂ ਜੋ ਛੱਤ ਦੇ ਬਾਲੇ ਲਟਕ ਰਹੇ ਸਨ ਤਾਂ ਉਹ ਸੀਤਾ ਰਾਮ ਦੇ ਉੱਪਰ ਡਿੱਗਣ ਕਾਰਨ ਸੀਤਾ ਰਾਮ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਸੀ ਤੇ ਪਰਿਵਾਰਕ ਮੈਂਬਰਾਂ ਵੱਲੋਂ ਦੌੜ ਭੱਜ ਕਰਕੇ ਮਲਬੇ ਹੇਠੋਂ ਜ਼ਖਮੀ ਸੀਤਾ ਰਾਮ ਨੂੰ ਕੱਢ ਕੇ ਹਸਪਤਾਲ ਭਰਤੀ ਕਰਵਾਇਆ ਤੇ ਹਾਦਸੇ ਖਬਰ ਜਦੋਂ ਫਲੈਸ਼ ਕੀਤੀ ਤਾਂ ਵਿਦੇਸ਼ ਬੈਠੇ ਐਨਆਰਆਈ ਵੀਰ ਅਮਰੀਕ ਸਿੰਘ ਤੇ ਪਿਆਰਾ ਸਿੰਘ ਯੂਐਸਏ ਵਾਲਿਆਂ ਨੇ ਜ਼ਖਮੀ ਹੋਏ ਸੀਤਾ ਰਾਮ ਦੇ ਇਲਾਜ ਲਈ 44,096 ਰੁਪਏ ਦੇ ਕਰੀਬ ਰਾਸ਼ੀ ਭੇਜੀ। ਡਾਕਟਰ ਅੰਬੇਡਕਰ ਪ੍ਰੈੱਸ ਕਲੱਬ ਰਜੇ ਫਿਲੌਰ ਦੇ ਰਾਹੀਂ ਸਰਵਣ ਸਿੰਘ ਬੱਲ, ਉਪ ਪੁਲਿਸ ਕਪਤਾਨ ਫਿਲੌਰ ਤੇ ਕਲੱਬ ਦੇ ਅਹੁਦੇਦਾਰ ਸਾਹਿਬਾਨਾਂ ਵੱਲੋਂ ਲੋੜਵੰਦ ਸੀਤਾ ਰਾਮ ਵਾਸੀ ਢੱਕ ਮਜਾਰਾ ਨੂੰ ਦਿੱਤੀ ਗਈ। ਇਸ ਮੌਕੇ ਡੀਐਸਪੀ ਸਰਵਣ ਸਿੰਘ ਬੱਲ ਫਿਲੌਰ ਨੇ ਐਨਆਰਆਈ ਵੀਰਾਂ ਦੇ ਨਾਲ ਨਾਲ ਕਲੱਬ ਦਾ ਵੀ ਇਸ ਕਾਰਜ ਲਈ ਧੰਨਵਾਦ ਕੀਤਾ। ਇਸ ਮੌਕੇ ਪੀੜਤ ਸੀਤਾ ਰਾਮ ਨੇ ਡੀਐਸਪੀ ਸਰਵਣ ਸਿੰਘ ਬੱਲ ਦਾ ਵੀ ਧੰਨਵਾਦ ਕੀਤਾ, ਕਲੱਬ ਦੇ ਅਹੁਦੇਦਾਰ ਸਾਹਿਬਾਨਾਂ ਅਤੇ ਐਨਆਰਆਈ ਵੀਰਾਂ ਦਾ ਧੰਨਵਾਦ ਕੀਤਾ ਕਿ ਜਿਨ੍ਹਾਂ ਮੇਰੀ ਆਰਥਿਕ ਮਦਦ ਕੀਤੀ। ਇਸ ਮੌਕੇ ਅੰਬੇਦਕਰ ਪ੍ਰੈਸ ਕਲੱਬ ਦੇ ਪ੍ਰਧਾਨ ਜਗਨਨਾਥ ਜੱਗੀ ਅਤੇ ਚੇਅਰਮੈਨ ਆਰਐਲ ਰਾਣਾ ਨੇ ਆਖਿਆ ਕਿ ਸਾਡਾ ਕਲੱਬ ਹਮੇਸ਼ਾ ਲੋੜਵੰਦ ਲੋਕਾਂ ਦਾ ਸਹਿਯੋਗ ਕਰਦਾ ਰਹੇਗਾ। ਇਸ ਮੌਕੇ ਨੰਬਰਦਾਰ ਪ੍ਰੇਮ ਕੁਮਾਰ ਟੱਕਮਜਾਰਾ, ਬੱਗਾ ਸਿਲਕਿਆਣਾ, ਸ਼ਲਿੰਦਰ ਸਿੰਘ, ਸੁਰਿੰਦਰ ਕੁਮਾਰ ਸੋਨੂ, ਕੁਲਦੀਪ ਥਲਾ, ਜਗਜੀਤ ਸਿੰਘ ਪੱਟੀ ਤੋਂ ਇਲਾਵਾ ਹੋਰ ਵੀ ਪਤਵੰਤੇ ਹਾਜ਼ਰ ਸਨ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਨੂੰ ਜੈ ਭੀਮ, ਜੈ ਭਾਰਤ ਜੀ। ਫਿਲੌਰ ਦਾ ਜਿਹੜਾ ਅੰਬੇਡਕਰ ਪ੍ਰੈੱਸ ਕਲੱਬ ਰਜਿਸਟਰਡ ਆ, ਜਿਹਦਾ ਕਿ ਆਪਣੀ ਹੋਂਦ ਤੋਂ ਹੀ ਜਿਹੜਾ ਸਮਾਜ ਦੇ ਕੰਮਾਂ ਦੇ ਵਿੱਚ ਔਰ ਸਮਾਜ ਦੀਆਂ ਮੁਸ਼ਕਲ ਪਰੇਸ਼ਾਨੀਆਂ ਨੂੰ ਦੂਰ ਕਰਨ ਲਈ ਜਿਹੜਾ ਆਪਣੀ ਹੋਂਦ ਤੋਂ ਹੀ ਯਤਨ ਕਰ ਰਿਹਾ। ਔਰ ਪਿਛਲੇ ਮਹੀਨੇ ਤੋਂ ਜਿਹੜੀ ਲਗਾਤਾਰ ਬਾਰਿਸ਼ ਹੋਈ ਆ, ਹੜ੍ਹ ਆਏ ਆ, ਉਹਦੇ ਨਾਲ ਜਿਹੜਾ ਹੈਗਾ ਆਮ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਆ ਜਿਹੜਾ ਉਹ ਹੋਇਆ। ਔਰ ਸਾਡੇ ਅੰਬੇਡਕਰ ਪ੍ਰੈੱਸ ਕਲੱਬ ਫਿਲੌਰ ਦੇ ਜਿਹੜੇ ਸਾਡੇ ਚੇਅਰਮੈਨ ਆ ਡਾਕਟਰ ਆਰ ਐਲ ਰਾਣਾ ਜੀ, ਇਹਨਾਂ ਨੇ ਜਿਹੜੀ ਇੱਕ ਖਬਰ ਨਸ਼ਰ ਕੀਤੀ ਸੀਗੀ ਕਿ ਪਿੰਡ ਢੱਕ ਮਜਾਰਾ ਦੇ ਵਿੱਚ ਜਿਹੜਾ ਸੀਤਾ ਰਾਮ ਜੀ ਆ, ਉਹਨਾਂ ਦਾ ਜਿਹੜਾ ਮਕਾਨ ਡਿੱਗ ਗਿਆ ਔਰ ਇਹਨਾਂ ਦੇ ਪਰਿਵਾਰ ਦੇ ਔਰ ਇਹਨਾਂ ਦੇ ਕਾਫੀ ਜਿਹੜੀਆਂ ਸੱਟਾਂ ਵੀ ਲੱਗੀਆਂ ਸੀ। ਔਰ ਇਹਨਾਂ ਦੇ ਇਸ ਉਪਰਾਲੇ ਸਦਕਾ ਸਾਡੇ ਜਿਹੜੇ ਵਿਦੇਸ਼ 'ਚ ਬੈਠੇ ਸਾਡੇ ਐਨਆਰਆਈ ਦਾਨੀ ਸੱਜਣ ਆ, ਮਾਸਟਰ ਅਮਰੀਕ ਸਿੰਘ ਜੀ ਤੇ ਪਿਆਰਾ ਸਿੰਘ ਜੀ ਯੂਐਸਏ, ਉਹਨਾਂ ਵੱਲੋਂ ਜਿਹੜਾ ਹੈਗਾ ਕਰੀਬ 44,000 ਤੇ 96 ਰੁਪਈਏ ਜਿਹੜੇ ਆ ਉਹ ਭੇਜੇ ਗਏ ਆ। ਔਰ ਇਹਦੇ ਵਿੱਚ ਕੁਛ ਮਾਇਆ ਜਿਹੜੀ ਆ ਉਹ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਜੀ ਨੇ ਵੀ ਵਿੱਚ ਪਾਈ ਆ ਔਰ ਪਰਿਵਾਰ ਨੂੰ ਆ ਜਿਹੜੀ ਉਹ ਦਿੱਤੀ ਆ। ਸੋ ਅਸੀਂ ਜਿਹੜੇ ਆਪਣੇ ਅੰਬੇਡਕਰ ਪ੍ਰੈੱਸ ਕਲੱਬ ਵੱਲੋਂ ਜਿਹੜੇ ਦਾਨੀ ਸੱਜਣ ਆ ਸਾਡੇ ਮਾਸਟਰ ਅਮਰੀਕ ਸਿੰਘ ਜੀ ਔਰ ਸਰਦਾਰ ਪਿਆਰਾ ਸਿੰਘ ਜੀ USA, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਹੀ ਜਿਹੜੇ ਸਾਡੇ ਡੀਐਸਪੀ ਫਿਲੌਰ ਆ ਸਰਦਾਰ ਸਰਵਣ ਸਿੰਘ ਬੱਲ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਵੀ ਇਸ ਨੇਕ ਕਾਰਜ ਦੇ ਵਿੱਚ ਜਿਹੜਾ ਆਪਣਾ ਯੋਗਦਾਨ ਪਾਇਆ ਔਰ ਉਹਨਾਂ ਦੇ ਹੱਥੀਂ ਜਿਹੜੀ ਅੱਜ ਇਹ ਰਕਮ ਆ, ਇਹ ਪੀੜਤ ਜਿਹੜੀ ਪਰਿਵਾਰ ਆ ਸੀਤਾ ਰਾਮ ਜੀ, ਉਹਨਾਂ ਨੂੰ ਜਿਹੜੀ ਦਿੱਤੀ ਗਈ ਆ ਡੀਐਸਪੀ ਦਫ਼ਤਰ ਫਿਲੌਰ ਆ ਕੇ। ਔਰ ਸਾਡੇ ਨਾਲ ਪਿੰਡ ਢੱਕ ਮਜਾਰਾ ਦੇ ਲੰਬੜਦਾਰ ਸਾਹਿਬ, ਹੋਰ ਵੀ ਮੋਹਤਬਰ ਜਿੰਨੇ ਆ, ਉਹ ਵੀ ਨਾਲ ਸੱਜਣ ਸਾਡੇ ਖੜੇ ਆ ਔਰ ਪੂਰੀ ਅੰਬੇਡਕਰ ਪ੍ਰੈੱਸ ਕਲੱਬ ਦੀ ਜਿਹੜੀ ਟੀਮ ਆ, ਉਹ ਵੀ ਨਾਲ ਮੌਜੂਦ ਆ। ਸੋ ਜਿਹੜੇ ਦਾਨੀ ਸੱਜਣ ਨੇ, ਉਹਨਾਂ ਦਾ ਧੰਨਵਾਦ ਕਰਦੇ ਆ ਔਰ ਪੂਰੇ ਸਮਾਜ ਦੇ ਵਿੱਚ ਰਹਿੰਦੇ ਹੋਏ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਕਰਦੇ ਆ ਵੀ ਇਦਾਂ ਦੀ ਮੁਸ਼ਕਲ ਦੀ ਘੜੀ ਦੇ ਵਿੱਚ ਜਿਹੜਾ ਹੈਗਾ ਤੁਸੀਂ ਵੀ ਸਮਾਜ ਨੂੰ ਸੇਧ ਦੇਣ ਲਈ ਜਿਹੜਾ ਹੈਗਾ ਇਸ ਤਰ੍ਹਾਂ ਮੁਸ਼ਕਲ 'ਚ ਜਿਹੜੇ ਘਿਰੇ ਹੋਏ ਲੋਕ ਆ, ਉਹਨਾਂ ਦੀ ਮਦਦ ਕਰੋ ਔਰ ਵੱਧ ਤੋਂ ਵੱਧ ਸਹਿਯੋਗ ਕਰੋ। ਔਰ ਅੰਬੇਡਕਰ ਪ੍ਰੈੱਸ ਕਲੱਬ ਆ ਜਿਹੜਾ ਹਮੇਸ਼ਾ ਦੀ ਤਰ੍ਹਾਂ ਜਿਹੜਾ ਸਮਾਜ ਸੇਵੀ ਕੰਮਾਂ ਦੇ ਵਿੱਚ ਤੁਹਾਡੇ ਸਹਿਯੋਗ ਦੇ ਨਾਲ ਐਦਾਂ ਹੀ ਜਿਹੜਾ ਯੋਗਦਾਨ ਹੈ ਉਹ ਪਾਉਂਦਾ ਰਹੂਗਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ।
ਹਾਂਜੀ, ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਤਾਂ ਮੈਂ ਜੋ ਵਿਦੇਸ਼ਾਂ ਵਿੱਚ ਸਾਡੇ ਐਨਆਰਆਈ ਭਰਾ ਬੈਠੇ ਆ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੀ ਇੱਕ ਛੋਟੀ ਜਿਹੀ ਖਬਰ ਨੂੰ ਦੇਖਦੇ ਸਾਰ ਹੀ ਮੇਰੇ ਨਾਲ ਸੰਪਰਕ ਕੀਤਾ ਤੇ ਇਸ ਜ਼ਖਮੀ ਵਿਅਕਤੀ ਦਾ ਹਾਲ ਚਾਲ ਪੁੱਛਿਆ ਤੇ ਉਹਨਾਂ ਨੇ ਟਾਈਮ ਨਹੀਂ ਜ਼ਿਆਦਾ ਲਾਇਆ, ਸਾਨੂੰ ਪੈਸੇ ਭੇਜ ਦਿੱਤੇ ਆ ਤੇ ਅਸੀਂ ਉਹ ਜਿਹੜੇ ਪੈਸੇ ਸੀ ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਜੀ ਦੇ ਰਾਹੀਂ ਇਹਨਾਂ ਨੂੰ ਪਹੁੰਚਦੇ ਕਰ ਦਿੱਤੇ ਆ। ਤੇ ਉਮੀਦ ਕਰਦਾ ਹੋਰ ਵੀ ਜੋ ਸਾਡੀ ਇਹ ਨਿਊਜ਼ ਵੀ ਦੇਖਦੇ ਆ, ਦਾਨੀ ਸੱਜਣ ਜੋ ਹੈਗੇ ਆ, ਜੋ ਕੋਈ ਵੀ ਇਸ ਗਰੀਬ ਦੀ ਮਦਦ ਕਰਨੀ ਚਾਹੁੰਦਾ, ਉਹ ਅੱਗੇ ਆ ਸਕਦਾ, ਸਾਡੇ ਚੈਨਲ ਨਾਲ ਸੰਪਰਕ ਕਰ ਸਕਦਾ ਤੇ ਸਿੱਧਾ ਸਾਡੇ ਪਿੰਡ ਦੀ ਪੰਚਾਇਤ ਨਾਲ, ਸਰਪੰਚ ਨਾਲ, ਲੰਬੜਦਾਰ ਨਾਲ, ਕਿਸੇ ਨਾਲ ਵੀ ਢੱਕ ਮਜਾਰਾ ਸੰਪਰਕ ਕਰ ਸਕਦਾ। ਇਸ ਦੇ ਨਾਲ ਹੀ ਦੁਬਾਰਾ ਫੇਰ ਧੰਨਵਾਦ ਕਰਦਾ ਐਨਆਰਆਈ ਸੱਜਣਾ ਦਾ, ਮਾਸਟਰ ਅਮਰੀਕ ਸਿੰਘ ਜੀ ਭਾਦਸੋਂ ਵਾਲੇ ਤੇ ਪਿਆਰਾ ਸਿੰਘ ਜੀ ਜੋ ਉਹਨਾਂ ਦੇ ਸਹਿਯੋਗੀ ਹਨ ਤੇ ਉਹਨਾਂ ਨੇ ਜੋ 44,096 ਰੁਪਏ ਭੇਜਿਆ, ਅਸੀਂ ਉਹ ਅੱਜ ਡੀਐਸਪੀ ਫਿਲੌਰ ਦੇ ਰਾਹੀਂ ਜੋ ਪੀੜਤ ਪਰਿਵਾਰ ਹੈ ਇਹਨਾਂ ਨੂੰ ਹੈਂਡਓਵਰ ਕਰਤਾ। ਤੇ ਧੰਨਵਾਦ ਜੀ, ਜੈ ਭੀਮ, ਜੈ ਭਾਰਤ।
ਹਾਂਜੀ ਸਰ।
ਅੱਜ ਸ਼੍ਰੀ ਅੰਬੇਦਕਰ ਜੀ ਦੇ ਪ੍ਰੈਸ ਕਲੱਬ ਵੱਲੋਂ, ਉਹਨਾਂ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਅਤੇ ਅਮਰੀਕਾ ਦੇ ਵਿੱਚ ਦੋ ਐਨਆਰਆਈ ਜਿਹੜੇ ਰਹਿ ਰਹੇ ਨੇ, ਮਾਸਟਰ ਅਮਰੀਕ ਸਿੰਘ ਹੋਣੀ, ਉਹਨਾਂ ਵੱਲੋਂ ਇੱਕ ਜਿਹੜਾ ਦੌਰਾਨੇ ਜਿਹੜਾ ਬਹੁਤ ਜ਼ਿਆਦਾ ਬਾਰਿਸ਼ ਤੇ ਹੜ੍ਹਾਂ ਦੇ ਦੌਰਾਨ ਇੱਕ ਘਰ ਸੀ ਜਿਹੜਾ ਕਿ ਡਿੱਗ ਪਿਆ ਸੀ, ਉਹਦਾ ਕਾਫੀ ਨੁਕਸਾਨ ਹੋਇਆ ਤੇ ਜਿਹੜਾ ਵਿਅਕਤੀ ਸੀ ਉਹ ਢੱਕ ਮਜਾਰੇ ਦਾ ਰਹਿਣ ਵਾਲਾ ਹੈ, ਸੀਤਾਰਾਮ ਪੁੱਤਰ ਸ਼ਿੰਗਾਰਾ ਰਾਮ, ਉਸ ਦੇ ਸੱਟਾਂ ਵੀ ਲੱਗੀਆਂ ਸਨ। ਉਹਦੀ ਫਾਈਨੈਂਸ਼ੀਅਲ ਤੌਰ ਦੇ ਉੱਤੇ ਜਿਹੜੀ ਆ ਉਹ ਮਦਦ ਕੀਤੀ ਗਈ ਹੈ। ਕਰੀਬ 45,000 ਰੁਪਇਆ ਜਿਹੜਾ ਵਾ ਇਹ ਕਲੱਬ ਵੱਲੋਂ, ਪ੍ਰੈਸ ਕਲੱਬ ਵੱਲੋਂ ਸ਼੍ਰੀ ਅੰਬੇਦਕਰ ਜੀ ਪ੍ਰੈਸ ਕਲੱਬ ਵੱਲੋਂ ਦਿੱਤਾ ਗਿਆ ਹੈਗਾ। ਤੇ ਮੈਂ ਦੱਸਣਾ ਚਾਹੁੰਦਾ ਵੀ ਇਦਾਂ ਦੇ ਉਪਰਾਲੇ ਜਿਹੜੇ ਆ, ਉਹ ਸਾਨੂੰ ਜਿਹੜੇ ਕਰਦੇ ਆ, ਉਹਦੇ ਨਾਲ ਇੱਕ ਸਮਾਜ ਨੂੰ ਵੀ ਚੰਗੀ ਸੇਧ ਮਿਲਦੀ ਆ ਤੇ ਇੱਕ ਜਿਹੜੇ ਲੋੜਵੰਦ ਜਿੰਨੇ ਵੀ ਲੋਕ ਨੇ, ਜਿਨ੍ਹਾਂ ਨੂੰ ਕਿ ਵਾਕਿਆ ਹੀ ਇਸ ਚੀਜ਼ ਦੀ ਪੈਸੇ ਧੇਲੇ ਦੀ ਜਾਂ ਕੋਈ ਦਵਾਈਆਂ ਵਾਸਤੇ ਜ਼ਰੂਰਤ ਹੁੰਦੀ ਆ, ਉਹਨਾਂ ਨੂੰ ਉਹਨਾਂ ਤੱਕ ਹੀ ਪਹੁੰਚਣੀਆਂ ਚਾਹੀਦੀਆਂ ਨੇ। ਇਹ ਵਾਕਿਆ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ ਨੇ ਤੇ ਗਰੀਬ ਪਰਿਵਾਰ ਸੀ ਤੇ ਸਾਰਿਆਂ ਨੇ ਮਿਲ ਜੁਲ ਕੇ ਜਿਹੜੀ ਮਦਦ ਕੀਤੀ ਹੈ ਪ੍ਰੈਸ ਕਲੱਬ ਨੇ ਅਤੇ ਐਨਆਰਆਈ ਭਰਾਵਾਂ ਨੇ, ਮੈਂ ਸਾਰਿਆਂ ਦਾ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਦਾ ਧੰਨਵਾਦ ਕਰਦਾ।
ਐਨਆਰਆਈ ਵੀਰਾਂ ਦਾ, ਅਮਰੀਕ ਸਿੰਘ ਜੀ ਤੇ ਪਿਆਰਾ ਸਿੰਘ ਜੀ ਦਾ, ਜਿਨ੍ਹਾਂ ਨੇ ਗਰੀਬ ਪਰਿਵਾਰ ਦੀ ਮਦਦ ਕੀਤੀ। ਅਸੀਂ ਤਹਿ ਦਿਲੋਂ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਔਖੇ ਸਮੇਂ ਗਰੀਬ ਬੰਦੇ ਦੀ ਬਾਂਹ ਫੜੀ।